NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਦੇਸਰਾਜ ਬਾਲੀ, ਸਕੱਤਰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ, ਔਰ ਮੇਰੇ ਨਾਲ ਬੈਠੇ ਹਨ ਇੱਧਰ ਜਨਰਲ ਸਕੱਤਰ ਤਰਸੇਮ ਸਾਕੀ ਜੀ, ਇੱਧਰ ਬੈਠੇ ਆ ਪੰਜਾਬ ਸਾਹਿਤ ਸਭਾ ਦੇ ਰਜਿਸਟਰਡ ਨਵਾਂਸ਼ਹਿਰ ਦੇ ਪ੍ਰਧਾਨ ਦਰਸ਼ਨ ਦਰਦੀ ਜੀ। ਔਰ ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਇਹ ਜਾਣਕਾਰੀ ਦਿੰਦਿਆਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸੋਲਾਂ ਤਰੀਕ ਦਿਨ ਵੀਰਵਾਰ ਨੂੰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੀ ਇੱਕ ਮੀਟਿੰਗ, ਹੰਗਾਮੀ ਮੀਟਿੰਗ ਜਿਹਨੂੰ ਕਿਹਾ ਜਾਏਗਾ, ਉਹ ਮੀਟਿੰਗ ਬਾਅਦ ਦੁਪਹਿਰ ਦੋ ਵਜੇ ਅਰੋੜਾ ਸਭਾ ਦੇ ਦਫ਼ਤਰ ਬਾਈ ਜੀ ਦੀ ਕੁਟੀਆ ਦੇ ਉੱਪਰ ਮਹੱਲਾ ਪੰਡੋਰਾ ਵਿਖੇ ਨਵਾਂਸ਼ਹਿਰ ਵਿਖੇ ਬਾਅਦ ਦੁਪਹਿਰ ਦੋ ਵਜੇ ਹੋਵੇਗੀ। ਉਹਦੇ ਵਿੱਚ ਪੰਜਾਬ ਸਾਹਿਤ ਸਭਾ ਦੇ ਸਾਰੇ ਮੈਂਬਰ ਹਾਜ਼ਰ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਔਰ ਜਨਰਲ ਸਕੱਤਰ ਤਰਸੇਮ ਸਾਕੀ ਜੀ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਮੀਟਿੰਗ ਹੈ, ਇਹ ਦਰਸ਼ਨ ਦਰਦੀ ਜੀ ਦੀ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਹੇਠ ਹੋਵੇਗੀ ਔਰ ਇਹਦੇ ਵਿੱਚ ਪੰਜਾਬ ਸਾਹਿਤ ਸਭਾ ਵੱਲੋਂ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਜਿੱਥੇ ਵਿਚਾਰਾਂ ਹੋਣਗੀਆਂ, ਉੱਥੇ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਲਈ ਜੋ ਰਣਨੀਤੀਆਂ ਤਿਆਰ ਕੀਤੀਆਂ ਜਾਣੀਆਂ, ਉਹਦੇ ਬਾਰੇ ਵੀ ਵਿਚਾਰਾਂ ਹੋਣਗੀਆਂ। ਔਰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਨੂੰ ਇੱਕ ਨਵੀਂ ਦਿੱਖ ਦੇ ਕੇ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਮਾਗਮ ਕੀਤਾ ਜਾਣਾ ਹੈ, ਉਹਦੇ ਸੰਬੰਧੀ ਵੀ ਵਿਚਾਰਾਂ ਕੀਤੀਆਂ ਜਾਣੀਆਂ। ਇਸ ਕਰਕੇ ਜਿਹੜੇ ਜਿਹੜੇ ਵੀ ਸਾਹਿਤਕ ਪ੍ਰੇਮੀ ਹਨ, ਖਾਸ ਤੌਰ ਤੇ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਅਹੁਦੇਦਾਰ ਹਨ, ਮੈਂਬਰ ਹਨ, ਸਾਹਿਤ ਪ੍ਰੇਮੀ ਹਨ, ਜਿਹੜੇ ਲੰਬੇ ਸਮੇਂ ਤੋਂ ਪੰਜਾਬ ਸਾਹਿਤ ਸਭਾ ਦੇ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਸ ਮੀਟਿੰਗ ਦੇ ਵਿੱਚ ਸੋਲਾਂ ਤਰੀਕ ਸੋਲਾਂ ਜਨਵਰੀ ਬਾਅਦ ਦੁਪਹਿਰ ਦੋ ਵਜੇ ਅਰੋੜਾ ਸਭਾ ਦੇ ਦਫ਼ਤਰ ਪੰਡੋਰਾ ਮੁਹੱਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਜੀ।
ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੀ ਮਹੀਨਾਵਾਰੀ ਬੈਠਕ ਨਵਾਂਸ਼ਹਿਰ ਵਿਖੇ ਹੋਈ, ਜਿਸ ਵਿੱਚ ਸੀਨੀਅਰ ਸਿਟੀਜ਼ਨ ਨੂੰ ਆਉਂਦੀਆਂ ਮੁਸ਼ਕਲਾਂ ਸੰਬੰਧੀ ਵਿਸਤਾਰਪੂਰਵਕ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਤੰਬੋਲਾ ਗੇਮ ਵੀ ਖੇਡੀ ਗਈ ਅਤੇ ਵੱਖ-ਵੱਖ ਸੀਨੀਅਰ ਸਿਟੀਜ਼ਨਾਂ ਨੇ ਆਪਣੀਆਂ ਕਵਿਤਾਵਾਂ ਅਤੇ ਗੀਤ ਪੇਸ਼ ਕੀਤੇ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬਾਲੀ ਸਾਹਿਬ, ਚਲੋ।
ਕਲੈਪਿੰਗ ਕਰ ਦਿਓ ਜੀ ਇਹਨਾਂ ਦਾ ਸਾਲ ਵਧੀਆ। ਅੱਛਾ, ਇਹਨਾਂ ਨੂੰ ਦੋ ਚਾਰ ਕਰੋੜ ਦੀ ਲਾਟਰੀ ਲੱਗ ਜਾਵੇ, ਇਹ ਬਣ ਜੂਗੀ।
ਬੋਲਾਓ ਬੋਲਾਓ ਸਾਰੀ ਸੰਸਥਾ ਨੂੰ ਦੇ ਜੀ।
ਹਾਂ, ਅੱਧਾ ਅੱਧਾ ਕਰ ਲਾਂਗੇ।
ਚਲੋ ਜੀ, ਲਓ ਜੀ ਸਰ।
ਹਾਂਜੀ, ਇੱਧਰ। ਠੀਕ ਹੈ।
ਸੇ ਹਲਾਇਆ। No scope for the complaint. Seven and two, seventy-two. ਬਹੱਤਰ ਗਏ ਫਿਰ। ਚਲੋ ਪਝੱਤਰ ਜਾਓ ਫਿਰ, ਬਹੱਤਰ ਦੇ ਪਝੱਤਰ ਜਾਓ।
ਲਈ ਸੁੱਖ ਸ਼ਾਂਤੀ ਦਾ ਆਵੇ, ਸਮਰਿੱਧੀ ਦਾ ਆਵੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹ- ਸਾਡੀ ਏਜ ਗਰੁੱਪ ਦੇ ਵਿੱਚ ਤੰਦਰੁਸਤੀ ਦਾ ਸਾਲ ਆਵੇ। ਤੰਦਰੁਸਤੀ ਮਾਨੋ ਲੋਹੜੀ ਦਾ ਫੰਕਸ਼ਨ, ਮਕਰ ਸੰਕ੍ਰਾਂਤੀ ਦਾ ਫੰਕਸ਼ਨ, ਆਲਮੋਸਟ ਇੱਕ ਨਵਾਂ ਉਤਸ਼ਾਹ, ਇੱਕ ਨਵਾਂ ਜੋਸ਼। ਮੈਂ ਅਕਸਰ ਕਹਿੰਦਾ ਹੁੰਨਾ ਵੀ ਅਸੀਂ ਜਿੰਨੇ ਵੀ ਬਜ਼ੁਰਗ ਆ, we are seventeen years old with an experience, age ਦੇ ਵਿੱਚੋਂ ਘਟਾ ਦਿਓ। ਸੋ ਉਹ ਜਿਹੜਾ ਰਿਜੂਵੀਨੇਸ਼ਨ ਹੈ, ਉਹ ਜਿਹੜੀ ਸਟਰੈਂਥ ਹੈ, ਜਿੱਦਾਂ ਕਿ ਅਸੀਂ ਕਹਿੰਦੇ ਹਾਂ ਸੂਰਿਓਦੈ ਉਤਰਾਇਣ ਵੱਲ ਆ ਰਹੇ ਹੈਗੇ ਆ, ਜਿੱਦੀ ਨਵੀਂ ਜ਼ੀਲ ਦੇ ਨਾਲ, ਨਵੀਂ ਜੋਸ਼ ਦੇ ਨਾਲ ਅਸੀਂ ਸਮਾਜ ਦੇ ਪ੍ਰਤੀ ਸਮਰਪਿਤ ਹੋਈਏ, ਜਿੰਨੀ ਕਿ ਸਾਡੀ ਸਮਰੱਥਾ ਹੈ, ਵੱਧ ਤੋਂ ਵੱਧ ਸਮਾਜ ਨੂੰ ਅਸੀਂ ਆਪਣਾ ਯੋਗਦਾਨ ਦੇਈਏ। ਸੋ ਇੱਕ ਵਾਰ ਫੇਰ ਸਾਰੇ ਆਨਰੇਬਲ ਮੈਂਬਰਸ ਦਾ ਜੀ ਆਇਆਂ ਆਖਦਾ ਹਾਂ ਤੇ ਅਤੇ ਮੁਬਾਰਕਬਾਦ ਦਿੰਦਾ ਹਾਂ ਨਵੇਂ ਸਾਲ ਦੀ, ਲੋਹੜੀ ਦੀ ਤੇ ਮਕਰ ਸੰਕ੍ਰਾਂਤੀ ਦੀ। ਜਿਵੇਂ ਕਿ ਅਸੀਂ ਕੁਛ ਨਾ ਕੁਛ ਐਕਟੀਵਿਟੀ ਕਰਦੇ ਰਹਿੰਦੇ ਹਾਂ। Recently we had a meeting with civil surgeon Nawanshahr, ਤਾਂ ਉਹਨਾਂ ਨੂੰ ਅਸੀਂ ਇੱਕ ਰਿਟਨ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਯ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਇਹਦੇ ਵਿੱਚ ਫ੍ਰੀ ਮੈਡੀਕਲ ਟ੍ਰੀਟਮੈਂਟ ਸਾਨੂੰ ਹੈ for all senior citizens who are seventy or above seventy.
ਹਾਂ।
So we have requested the civil surgeon with a written representation ਵੀ ਸਾਨੂੰ ਅਸੀਂ ਵੈਨਿਊ ਤੁਹਾਨੂੰ ਪ੍ਰੋਵਾਈਡ ਕਰਾਂਗੇ, ਇੱਕ ਕੈਂਪ ਲਗਾ ਦਿਓ ਤਾਂ ਕਿ ਜਿੰਨੇ ਵੀ ਸਾਡੇ ਆਨਰੇਬਲ ਮੈਂਬਰਸ ਜਿਨ੍ਹਾਂ ਦੇ ਅਜੇ ਤਾਈਂ ਕਾਰਡ ਨਹੀਂ ਬਣੇ, ਉਹਨਾਂ ਦੇ ਅਸੀਂ ਕਾਰਡ ਬਣਾ ਦੇਈਏ। It is on anvil. As and when civil surgeon ਵੱਲੋਂ ਸਾਨੂੰ ਐਕਸੈਪਟੈਂਸ ਆਂਦੀ ਆ ਤਾਂ ਅਸੀਂ ਮੋਸਟ ਪ੍ਰੋਬਬਲੀ ਜਿਹੜਾ ਰਾਮ ਸ਼ਰਨਮ ਮੰਦਿਰ ਹੈ, ਉਹਦੇ ਵਿੱਚ ਕੈਂਪ ਅਰੇਂਜ ਕਰਾਂਗੇ। ਸੋ ਹੁਣ ਮੈਂ ਰਿਕੁਐਸਟ ਕਰਾਂਗਾ ਪੁਰੀ ਸਾਹਿਬ ਨੂੰ।
ਮੈਡਮ ਨੇ ਦੱਸਿਆ ਕਿ ਸਿਵਲ ਸੈਂਟਰ ਜਾ ਕੇ ਬਣਵਾ ਲਓ, ਇੱਕ ਨੰਬਰ ਤੋਂ ਕੈਂਪ ਦਾ ਪ੍ਰੋਵੀਜ਼ਨ।
ਸੈਂਟਰ ਦੇ ਵਿੱਚ ਵੀ we had requested the A D C ਮੈਂ ਲਾਸਟ ਮੀਟਿੰਗ 'ਚ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ ਵੀ ਸਾਡੀ ਸੀਨੀਅਰ ਸਿਟੀਜ਼ਨ ਦੀ ਡਿਸਟ੍ਰਿਕਟ ਪੱਧਰ ਤੇ ਇੱਕ ਕਮੇਟੀ ਕਨਸਟੀਟਿਊਟਡ ਆ ਬਾਈ ਦਾ ਗਵਰਨਮੈਂਟ। ਉਸ ਦੇ ਵਿੱਚ ਅਸੀਂ ਪਾਰਟਿਸਪੇਸ਼ਨ ਕੀਤੀ ਸੀ ਡਿਸਟ੍ਰਿਕਟ ਸੋਸ਼ਲ ਵੈਲਫੇਅਰ ਅਫਸਰ ਦੇ ਅਧੀਨ ਪਲੱਸ ਏਡੀਸੀ ਦੇ ਅਧੀਨ। ਤਾਂ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਇਹ ਰਿਕੁਐਸਟ ਜਿਹੜੀ ਹੈਗੀ ਆ ਸਾਡੀ ਐਕਸੈਪਟ ਕੀਤੀ ਜਾਵੇ, ਇੱਕ ਸੈਪਰੇਟ ਵਿੰਡੋ ਹੀ ਦੇ ਦਿੱਤੀ ਜਾਵੇ ਸੁਵਿਧਾ ਸੈਂਟਰ ਦੇ ਵਿੱਚ, ਤਾਂ ਕਿ ਕਿਸੇ ਤਰ੍ਹਾਂ ਦੀ ਇਨਕਨਵੀਨੀਅੰਸ ਨਾ ਹੋਵੇ ਇਹ। ਔਰ ਜਿਹੜੀ ਜੋ ਸਾਨੂੰ ਪ੍ਰੋਸੀਡਿੰਗ ਆਈਆਂ ਡੀਐਸਐਸ ਆਫਿਸ, ਉਹਦੇ ਵਿੱਚ ਵੀ it has been incorporated. So we are on the we are on the line ਵੀ ਕੁਛ ਨਾ ਕੁਛ। ਔਰ ਰਾਦਰ ਮੈਂ ਤੁਹਾਡੇ ਨਾਲ ਪਹਿਲਾਂ ਵੀ ਕੀਤਾ ਸੀ, ਪੰਜਾਬ ਫੋਟੋ ਸਟੈਟ ਵਾਲਾ ਵੀ ਹੁਣ ਕਰ ਰਿਹਾ ਹੈ। ਸੋ ਜਿਹੜੇ ਤਾਂ ਆਪਣੇ ਸਕਸ਼ਮ ਹੈ, ਕੰਪਿਊਟਰ ਦੇ ਵਿੱਚ ਉਹ ਆਨਲਾਈਨ ਕਰਕੇ ਉਹ ਆਪਣੇ ਪੱਧਰ ਤੇ ਕਰ ਰਹੇ ਆ, ਅਦਰਵਾਈਜ਼ ਇੱਕ ਨੋਮੀਨਲ ਫੀਸ ਤੇ ਪੰਜਾਬ ਸੁਵਿਧਾ ਜਿਹੜਾ ਪੰਜਾਬ ਜਿਹੜਾ ਫੋਟੋ ਸਟੈਟ ਵਾਲਾ ਉਹ ਵੀ ਕਾਰਡ ਬਣਾ ਰਿਹਾ। So we are it is on anvil. ਇੱਕ ਸਾਡਾ ਪ੍ਰਾਈਵੇਟ ਅਦਾਰਾ ਵੀ ਹੋ ਗਿਆ, ਗਵਰਨਮੈਂਟ ਦਾ ਅਦਾਰਾ ਵੀ ਹੋ ਗਿਆ, ਔਰ ਜਿੱਦਾਂ ਹੀ ਸਾਡਾ ਕਨਵੀਨੀਅੰਟ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਜਿੱਦਾਂ ਕਿ ਕਨਵੀਨੀਅੰਸ ਹੋ ਸਕੇ ਉਦਾਂ ਕਨਵੀਨੀਅੰਟ ਹੋ ਜਾਏ।
ਗਵਰਨਮੈਂਟ ਦਾ।
ਸੋ ਮੈਂ ਹੁਣ ਰਿਕੁਐਸਟ ਕਰਾਂਗਾ ਪੁਰੀ ਸਾਹਿਬ ਨੂੰ ਵੀ ਅੱਜ ਦੀਆਂ ਪ੍ਰੋਸੀਡਿੰਗਸ ਸ਼ੁਰੂ ਕਰਨ।
ਵੀ ਰਿਪਰੈਜ਼ੈਂਟੇਸ਼ਨ ਲੈ ਕੇ ਅਸੀਂ ਏਡੀਸੀ ਔਰ ਸਿਵਲ ਸਰਜਨ ਨੂੰ ਮਿਲੇ ਹਾਂ। ਉਹਦੇ ਬਾਰੇ ਡਿਟੇਲ ਤੁਹਾਨੂੰ ਦੱਸ ਦਿੱਤਾ। ਜਦੋਂ ਕੋਈ ਇਨਫੋਰਮੇਸ਼ਨ ਆਏਗੀ, ਉਸ ਵੇਲੇ ਅਸੀਂ ਤੁਹਾਨੂੰ ਕਨਵੇ ਕਰਾਂਗੇ ਤੇ ਉਹਦਾ ਫਾਇਦਾ ਅਸੀਂ ਸਾਰੇ ਫਿਰ ਲਵਾਂਗੇ। ਇਸ ਤੋਂ ਪਹਿਲੇ ਕਿ ਮੈਂ ਏਜੰਡਾ ਵਾਈਜ਼ ਮੀਟਿੰਗ ਸ਼ੁਰੂ ਕਰਾਂ, ਮੈਂ ਆਏ ਹੋਏ ਸਾਰਿਆਂ ਦਾ ਅੱਜ ਨਵੇਂ ਸਾਲ ਤੇ ਸਭ ਨੂੰ ਪਹਿਲਾਂ ਮੁਬਾਰਕਬਾਦ ਦੇਣਾ, ਸਾਰਿਆਂ ਦਾ welcome ਕਰਦਾ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਇਹ ਨਵਾਂ ਸਾਲ ਜਿਹੜਾ ਹੈ ਸਾਡੇ ਸਾਰਿਆਂ ਲਈ ਸੁਖਮਈ ਹੋਵੇ। ਅਸੀਂ ਇਸੇ ਤਰ੍ਹਾਂ ਸਿਹਤਮੰਦ ਹੋ ਕੇ ਆਪਣੀ ਤੇ ਆਪਣੇ ਸਮਾਜ ਦੀ ਜਿਹੜੀ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ, ਜੋ ਵੀ ਜਿੰਨੇ ਵੀ ਅਸੀਂ ਸਕਸ਼ਮ ਹੋਰ ਬਣੀਏ, ਤਾਂ ਕਿ ਇਸ ਨਵੇਂ ਸਾਲ ਦੇ ਵਿੱਚ ਅਸੀਂ ਕੋਈ ਨਵੇਂ ਸਕੀਮਾਂ ਲੈ ਕੇ ਜਾਂ ਨਵੇਂ ਪ੍ਰੋਜੈਕਟਸ ਲੈ ਕੇ ਜਿਹੜੇ ਆਪਣੀ ਐਸੋਸੀਏਸ਼ਨ ਨੂੰ ਅੱਗੇ ਵਧਾਈਏ। ਇਸ ਦੇ ਨਾਲ ਹੀ ਮੈਂ ਲੋਹੜੀ ਦੀਆਂ ਤੇ ਮਾਘੀ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਉਮੀਦ ਕਰਦਾ ਕਿ ਈਸ਼ਵਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇਗਾ, ਬੜਾ ਸੁੱਖ ਸਾਰੇ ਪਰਿਵਾਰ। ਸਭਾ शुरू हुई की गई। डॉक्टर जे डी वर्मा जी ने आए हुए सदस्यों का welcome किया और मीटिंग की कार्रवाई आगे बढ़ाने की इजाज़त प्रदान की। प्रेसिडेंट श्री एस के बरोटा जी ने भी आए हुए सभी सदस्यों का welcome और जनरल सेक्रेटरी श्री एस के पुरी ने एजेंडा वाइज मीटिंग की कार्रवाई को आगे बढ़ाया। सबसे पहले जी एस के पुरी ने पिछले महीने की मीटिंग के मिनट्स पढ़कर सदस्यों के समक्ष प्रस्तुत किए और सभी सदस्यों ने ध्वनि मत से इन्हें पास कर दिया। इसके बाद रवायत के अनुसार जिन सदस्यों का जन्मदिन दिसंबर महीने में आता है, जिनमें श्री अमरजीत सिंह, श्री अशोक कुमार वर्मा, श्री अश्विनी जोशी जी, पुष्प देकर जन्मदिन की मुबारकबाद के इनकी सभी की लंबी आयु और स्वस्थ आयु की कामना की गई। इसी के साथ जिन सदस्यों की वेडिंग एनिवर्सरी दिसंबर महीने में आती है, जिन जिनमें श्री अमरजीत सिंह, श्री नरेंद्र कुमार शर्मा, श्री चंद्र प्रकाश सिंह, श्री डॉक्टर हरदेव सिंह, श्री कुलदीप सिंह, श्री संतोख सिंह मान, श्री श्याम लाल बस्सी, श्री सुरिंदर खोसला, श्री कृष्ण कुमार, श्री प्रवीण सरीन, श्री धर्मपाल, श्रीमती अमिता सरीन।
ਕਿ ਆਪਾਂ ਇਸ ਸਟੇਜ 'ਤੇ ਆ ਕੇ ਵੀ ਆਪਣੇ ਆਪ ਨੂੰ ਜਿੰਦਾ ਦਿਲ ਰੱਖਿਆ ਆ। ਤੋ ਮੈਂ ਥੋੜ੍ਹੀ ਜਿਹੀ ਵਾਤਾਵਰਨ ਬਾਰੇ ਗੱਲ ਕਰਨੀ ਚਾਹੁੰਦਾ, ਕਿਉਂਕਿ ਸਾਰੇ ਬਹੁਤ ਸੁਲਝੇ ਵਿਅਕਤੀ ਆ, ਕਿਉਂਕਿ ਸਾਡਾ ਵਾਤਾਵਰਨ ਦਿਨੋਂ ਦਿਨ ਵਿਗੜਦਾ ਜਾ ਰਿਹਾ। ਉਹਦੇ ਲਈ ਸਾਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਆ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਰਿਸਪੋਂਸੀਬਿਲਟੀ ਆ, ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਜੇ ਆਪਾਂ ਸਫਾਈ ਦੀ ਗੱਲ ਕਰ ਲਈਏ ਜਾਂ ਵਾਤਾਵਰਨ ਦੀ ਸੰਭਾਲ ਬਾਰੇ ਗੱਲ ਕਰ ਲਈਏ, ਸਾਡੇ ਕੁਦਰਤੀ ਸਰੋਤ ਦਿਨੋਂ ਦਿਨ ਘਟਦੇ ਜਾ ਰਹੇ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇਵਾਂਗੇ? ਤੋ ਆਪਾਂ ਸਾਰੇ ਬੜੇ ਇਸ ਗੱਲ 'ਚ ਗੰਭੀਰ ਵੀ ਹੈਗੇ ਆ, ਪਰ ਕਹਿਣੀ ਔਰ ਕਰਨੀ 'ਚ ਜੇ ਹੋ ਜਾਈਏ ਤਾਂ ਫਿਰ ਮੈਂ ਕਹਿੰਦਾ ਸਭ ਕੁਝ ਹੋ ਜਾਂਦਾ। ਇੱਥੇ ਆਪਾਂ ਸੁਣਨਾ ਆ ਤੇ ਮੰਨਣਾ ਵੀ ਚਾਹੀਦਾ। ਬਾਬੇ ਨਾਨਕ ਨੇ ਵੀ ਕਿਹਾ, ਸੁਣੀਐ ਮੰਨਿਆ ਮਨ ਕੀਤਾ ਭਉ ਅੰਤਰਗਤ ਮੰਨ ਲਓ। ਕਹਿਣ ਦਾ ਮਤਲਬ ਇਹ ਆ ਵੀ ਆਪਾਂ ਜੇ ਕਹਿਣੀ ਕਰਨੀ 'ਚ ਹੋ ਜਾਈਏ ਤਾਂ ਮੈਂ ਸਮਝਦਾ ਫਿਰ ਸਾਡੇ ਪਾਣੀ ਵੀ ਬਚ ਜਾਣਗੇ, ਸਾਡੀ ਹਵਾ ਵੀ ਗੰਦੀ ਨਹੀਂ ਹੋਊਗੀ, ਸਾਡੀ ਧਰਤੀ ਜ਼ਹਿਰੀਲੀ ਵੀ ਨਹੀਂ ਹੋਊਗੀ ਤੇ ਵਾਤਾਵਰਨ ਸਾਡਾ ਸਾਡਾ ਜਿਹਨੂੰ ਆਪਾਂ ਬਾਇਓਡਾਇਵਰਸਿਟੀ ਕਹਿੰਦੇ ਹਾਂ, ਜੀਵ ਭਿੰਨਤਾ। ਜੀਵ ਭਿੰਨਤਾ ਇੱਕ ਇੱਦਾਂ ਦਾ ਲਫ਼ਜ਼ ਹੈਗਾ ਕਿ ਜਿਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਇਹ ਦੇਖਣ ਦੀ ਲੋੜ ਹੈ ਵੀ ਸਾਡੀ ਪ੍ਰਕਿਰਤੀ ਜਿਹੜੀ ਆ ਉਹਦੇ ਵਿੱਚ ਜੀਵਤ ਰਹੇ। ਇੱਕ ਛੋਟੇ ਤੋਂ ਛੋਟੇ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੇ ਜਾਨਵਰਾਂ ਦੀ ਸਾਨੂੰ ਲੋੜ ਹੈਗੀ। ਇਸ ਵੇਲੇ ਛੋਟੇ ਤੋਂ ਛੋਟੇ ਜਾਨਵਰ ਵੀ ਸਾਡੇ ਤੋਂ ਡਰਦੇ ਮਾਰੇ ਨੱਠ ਗਏ, ਚਿੜੀ ਵੀ ਨੱਠ ਗਈ, ਹੋਰ ਵੀ ਜਾਨਵਰ ਨੱਠ ਗਏ। ਤਾਂ ਸਾਨੂੰ ਅਸੀਂ ਸੰਭਣ ਦੀ ਲੋੜ ਹੈਗੀ ਆ ਕਿ ਜੇ ਪੰਜਾਬ ਨੂੰ ਅਸੀਂ ਬਚਾਉਣਾ ਆ, ਪੰਜ ਪਾਣੀਆਂ ਦੇ ਨਾਂ 'ਤੇ ਪੰਜਾਬ ਬਣਿਆ ਸੀ ਨਾ, ਤੇ ਹੁਣ ਅਸੀਂ ਢਾਈ ਪਾਣੀ ਵੀ ਰਹਿ ਗਏ, ਉਹ ਵੀ ਆਪਾਂ ਦੂਸ਼ਿਤ ਹੋ ਗਏ ਆ। ਤਿੰਨ ਪਰਸੈਂਟ ਪਾਣੀ ਬਚਦਾ, ਜੇ ਬਚਾ ਲਾਂਗੇ ਤੇ ਸਾਰਿਆਂ ਨੂੰ ਕੋਈ ਸ਼ੁਰੂਆਤ ਕਰ ਲਈਏ ਤੇ ਸਾਡੇ ਜਿਹੜੇ ਕੁਦਰਤੀ ਸਰੋਤ ਬਚ ਜਾਣਗੇ। ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਬੜਾ ਸਾਡੇ ਲਈ, ਖਾਸ ਕਰ ਪੰਜਾਬ ਲਈ, ਮੈਂ ਸਮਝਦਾ ਕਿ ਜਿੱਥੇ ਮੁਫਤ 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 ਨੇ ਸਾਡਾ ਬੇੜਾ ਗਰਕ ਕਰ ਰਹੇ ਜਾ ਰਹੇ ਆ, ਉਹ ਸਾਰੀਆਂ ਗੱਲਾਂ ਆਪਾਂ ਜੇ ਵਿਚਾਰ ਲਈਏ ਤੇ ਸਾਡੇ ਬੱਚੇ ਜਿਹੜੇ ਇੱਥੋਂ ਨੱਠਦੇ ਜਾ ਰਹੇ ਆ ਕਿ ਉਹਨਾਂ ਨੂੰ ਅਸੀਂ ਉਸ ਤਰ੍ਹਾਂ ਦਾ ਵਾਤਾਵਰਨ ਨਹੀਂ ਦੇ ਰਹੇ, ਕਿਉਂਕਿ ਸਾਡੇ ਬੱਚੇ ਜਿਹੜੇ ਚ- ਬਾਹਰ ਚਲ ਗਏ, ਮੁੜ ਕੇ ਨਹੀਂ ਆਉਣਾ। ਤੇ ਸਾਡੀ ਪੰਜਾਬ ਦੀ ਬੜੀ ਵੱਡੀ ਤਰਾਸਦੀ ਹੈ ਇਸ ਵੇਲੇ, ਸਮਝ ਲਓ ਕਿ ਸਾਡਾ ਨਾ ਵਾਤਾਵਰਨ ਦੀ ਸੰਭਾਲ ਹੋ ਰਹੀ ਆ, ਨਾ ਸਾਡੀ ਜਵਾਨੀ ਵੀ ਇੱਥੇ ਬਚ ਰਹੀ ਆ। ਤੇ ਸਾਨੂੰ ਬਹੁਤ ਕੁਝ ਉਪਰਾਲੇ ਕਰਨ ਦੀ ਲੋੜ ਹੈ। ਜਿੱਥੇ ਆਪਾਂ ਸਫਾਈ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ, ਉੱਥੇ ਮੈਂ ਸਮਝਦਾ ਵਾਤਾਵਰਨ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ। ਪਾਣੀ, ਹਵਾ, ਇਹਨੂੰ ਸਾਰੇ ਨੂੰ ਆਪਾਂ ਗੰਦਾ ਕਰਦੇ ਜਾ ਰਹੇ ਹਾਂ। ਕੁਝ ਜੇ ਸਾਰੇ ਆਪਾਂ ਅਹ, ਯੋਗਦਾਨ ਪਾਵਾਂਗੇ, ਹਰ ਬੰਦੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈਗੀ ਆ, ਥੋੜ੍ਹਾ ਥੋੜ੍ਹਾ ਵੀ ਪਾਈਏ ਤਾਂ ਮੈਂ ਸਮਝਦਾ ਕਿ ਸਾਡਾ ਪੰਜਾਬ ਵੀ ਬਚਿਆ ਰਹੂਗਾ ਔਰ ਸਾਡਾ ਦੇਸ਼ ਵੀ ਜਿਹੜਾ ਵਧੀਆ ਹੋਊਗਾ। ਮੈਂ ਤਾਂ ਬਹੁਤੀਆਂ ਗੱਲਾਂ ਨਹੀਂ ਕਰਦਾ, ਬਸ ਇੰਨੇ ਕੁ।
ਦਾ ਤਹਿ ਦਿਲ ਤੋਂ ਬਹੁਤ ਬਹੁਤ welcome, ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਨਵਾਂ ਸਾਲ ਵੀਹ ਸੌ ਪੱਚੀ ਸ਼ੁਰੂ ਹੋ ਗਿਆ ਹੈ।
ਇਸ ਨਵੇਂ ਸਾਲ ਲਈ ਪਰਮਾਤਮਾ ਦੇ ਚਰਨਾਂ 'ਚ, ਵਾਹਿਗੁਰੂ ਦੇ ਚਰਨਾਂ 'ਚ ਇਹ ਪ੍ਰਾਰਥਨਾ ਕਰਨੀ ਆ ਕਿ ਨਵਾਂ ਸਾਲ ਵੀਹ ਸੌ ਪੱਚੀ ਸਾਡੇ ਸਭ ਲਈ, ਸਾਡੇ ਪਰਿਵਾਰਾਂ ਲਈ ਸੁੱਖ, ਸ਼ਾਂਤੀ ਔਰ ਮੰਗਲ ਕਰਨੇ ਵਾਲਾ ਹੋਵੇ। ਪਰਮਾਤਮਾ ਸਭ ਨੂੰ ਸਮਾਨੇ, ਸੁਖੀ ਔਰ ਸਵਸਥ ਜੀਵਨ ਦੇਵੇ, ਤਾਂ ਕਿ ਅਸੀਂ ਸਾਰੇ ਮਿਲ ਕੇ ਸਮਾਜ ਦੇ, ਦੇਸ਼ ਦੇ, ਆਪਣੇ ਨਗਰ ਦੇ ਜੋ ਵੀ ਜ਼ਰੂਰਤਮੰਦ ਕਾਰਜ ਹੈਗੇ ਆ, ਉਹਨੂੰ ਆਪਾਂ ਸਾਰੇ ਮਿਲ ਕੇ ਹਮੇਸ਼ਾ ਨਿਭਾਉਂਦੇ ਰਹੀਏ। ਨਵੇਂ ਸਾਲ ਦੇ ਨਾਲ ਨਾਲ ਹੀ
ਬੰਦ ਨਾ ਕਰੋ, ਫਿਰ ਕਿਸੇ ਨੂੰ ਭੁਲੇਖਾ ਲੱਗੇ।
ਲੋਹੜੀ ਦਾ ਪਰਬ ਆ ਰਿਹਾ ਹੈ। ਲੋਹੜੀ ਦੇ ਪਰਬ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਲੋਹੜੀ ਦੇ ਪਰਬ ਦੇ ਨਾਲ ਹੀ ਨਵੇਂ ਸਾਲ ਦੀ ਸੰਕ੍ਰਾਂਤੀ ਵੀ ਆ ਰਹੀ ਆ। ਸੰਕ੍ਰਾਂਤੀਆਂ ਤਾਂ ਕਹਿੰਦੇ ਸਾਰੇ ਹੀ ਬਹੁਤ ਹੀ ਵਿਸ਼ੇਸ਼ ਹੁੰਦੀਆਂ ਹਨ, ਲੇਕਿਨ ਮਾਘ ਮਹੀਨੇ ਦੀ ਸੰਕ੍ਰਾਂਤੀ ਹੈ, ਇਹਦਾ ਵਿਸ਼ੇਸ਼ ਮਹੱਤਵ ਹੈ। ਤੋ ਸਭ ਨੂੰ ਨਵੇਂ ਸਾਲ ਦੀਆਂ, ਲੋਹੜੀ ਦੀਆਂ ਤੇ ਸੰਕ੍ਰਾਂਤੀ ਦੇ ਪਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦੇ ਚਰਨਾਂ 'ਚ ਇਹ ਪ੍ਰਾਰਥਨਾ ਹੈ ਕਿ ਸਭ ਦਾ ਜੀਵਨ ਸੁਖੀ, ਸਮਾਨੇ ਔਰ ਸਵਸਥ ਹੋਵੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਪ੍ਰੋਫੈਸਰ ਬਰੂਟਾ ਜੀ ਨੂੰ ਰਿਕਵੈਸਟ।
कभी कभी नहीं, हर रोज मिली। एक अच्छा दोस्त मांगा था जिंदगी से, एक अच्छा दोस्त मांगा था जिंदगी से, पर मुझे तो यहाँ पूरी फौज ही मिली। हमारा ग्रुप कोई वॉशिंग पाउडर नहीं है, हमारा ग्रुप कोई वॉशिंग पाउडर नहीं है, पहले इस्तेमाल करो फिर विश्वास करो। हमारा ग्रुप तो वो जीवन बीमा है, हमारा ग्रुप तो वो जीवन बीमा है, जिंदगी के साथ भी और जिंदगी के बाद भी। मुझे नहीं पता मैं एक बेहतरीन ग्रुप मेंबर हूं या नहीं, मुझे नहीं पता कि मैं एक बेहतरीन ग्रुप मेंबर हूं या नहीं, लेकिन मैं जिस ग्रुप में हूं उसके सारे मेंबर बहुत बेहतरीन हैं। ਬਹੁਤ ਖੁਸ਼ੀ ਹੋਈ, ਸਾਰੇ ਲਾਈਕ ਕੀਤਾ। ਮੈਂ ਹੁਣ ਇੱਕ ਇਸ ਅਸਮਾਨ ਦੇ ਹੇਠਾਂ तले धरती का प्यार पले, नीले गगन के तले धरती का प्यार पले। ऐसे ही जग में आती है सुबहें, ऐसे ही सांझ ढले, नीले गगन के तले धरती का प्यार पले। शबनम के मोती फूलों पे बिखरे, दोनों की आस फले।
सभी सीनियर सिटीजन के सदस्यों को नए साल की शुभकामनाएं और आदरणीय जोशी जी और ओरी साहब और इनकी सभी टीम को मेरी ओर से बहुत शुभकामनाएं। इन्होंने जो प्रोग्राम किया था वो वो बहुत ज़्यादा पसंद किया गया। मैं आपको एक खुशी भरा गीत सुनाने जा रहा हूँ। और जान के उसके जाए बहार, बड़ी मस्तानी है मेरी महबूबा, मेरी जिंदगानी है मेरी महबूबा।
ਸਵਾਦ ਜੀ, ਸਿੱਖੋ ਕੁਛ।
गुनगुनाए ऐसे जैसे बजते हैं घुंघरू कहीं पे, आके पर्वतों से जैसे गिरता है झरना ज़मीं पे। झरनों की मौज है वो, मौजों की रवानी है मेरी महबूबा, मेरी जिंदगानी है मेरी महबूबा। बन संवर के निकले आए सावन का जब जब महीना, हर कोई ये समझे होगी वो कोई चंचल हसीना। पूछो तो कौन है वो, रुत ये सुहानी है मेरी महबूबा, मेरी जिंदगानी है मेरी महबूबा। इस घटा को मैं तो उसकी आंखों का काजल का।
ਰਾਮਧਾਰੀ ਸਿੰਘ ਦੀ ਦਿਨਕਰ ਦੀ ਇੱਕ ਕਵਿਤਾ ਹੈ ਨਏ ਸਾਲ ਦੇ ਉੱਪਰ।
ਵਾਵਾ ਲੈਣੀ ਤਾਂ ਖੜੇ ਹੋ ਕੇ ਕਰੋ ਜਰਾ।
ਨਹੀਂ, ਕੋਈ ਗੱਲ ਨਹੀਂ। ਕਹਿੰਦੇ ਜੀ
ਭਾਈ ਕੰਮ ਨਹੀਂ ਕਰਦੇ।
ਕੋਈ ਗੱਲ ਲੋੜ ਹੀ ਨਹੀਂ। नया वर्ष हमें स्वीकार नहीं, ये नया वर्ष हमें स्वीकार नहीं है, ये अपना त्योहार नहीं है, अपनी ये रीत नहीं।
ਦੱਸ ਦਿਓ ਸਾਰੇ, ਆਪੇ ਪਤਾ ਲੱਗ ਜਾਊ। ਇਹਦੇ ਨਾਲ ਵੀ ਥੱਲੇ ਹੈਗਾ।
ਕਰਤਾ।
ਔਰ ਸਰ, ਅਸੀਂ ਆਪਣੀ ਸਿਵਲਾਈਜੇਸ਼ਨ ਤੇ ਆਵਾਂਗੇ।
ਹਾਂ, ਬਿਲਕੁਲ ਠੀਕ ਹੈ।
ਆਪਣੀ ਸੰਸਕ੍ਰਿਤੀ ਤੇ ਆਵਾਂਗੇ, ਹੋਰ ਨਹੀਂ ਜੋਈ ਸਾਹਿਬ, ਕਾਹਲੇ ਨਾ ਪਾਓ।
ਅਰੋੜਾ ਜੀ, ਆਪਾਂ ਤਾਂ ਹਾਸੀ ਦੇ ਵਿੱਚ ਹਾਸੀ ਜੋੜੀ ਆ, ਦੇਖੋ ਕਿੰਨੇ ਹੱਸ ਪਏ ਬੰਦੇ। ਹੱਸਣ ਦਾ ਕਿਆ।
ਅਸੀਂ ਵੀ ਜਨਾਬ ਰੋਣ ਵਾਲਿਆਂ ਦੇ ਵੀ, ਅਸੀਂ ਹਸਾਉਣ ਵਾਲਿਆਂ ਦੇ ਵੀ, ਹੱਸਣ ਵਾਲਿਆਂ ਦੇ ਵੀ।
ਕੋਈ ਗੱਲ ਯਾਰ।
है अपनी ये रीत नहीं है, अपना ये व्यवहार नहीं। धारा ठिठुरती है सर- सर्दी से, आकाश में कोहरा गहरा है। बाग बाजारों की बाग बाजारों की सरहद पर सर्द हवा का पहरा है। सूना है प्रकृति का आंगन, कुछ रंग नहीं, कोई उमंग नहीं। हर कोई है घर में दुबका हुआ, नव वर्ष का ये कोई ढंग नहीं। चंद मास अभी इंतजार करो, निज मन में तनक विचार करो। नया साल नया कुछ हो तो सही, क्यों नकल में सारी अकल यही। उल्लास मंद है जन्म जनमन का, आई अभी बहार नहीं। ये नया वर्ष हमें स्वीकार नहीं, ये ये अपना ये त्योहार नहीं। ये धुंध कुहासा छटने दो, रातों का राज्य सिमटने दो, प्रकृति का रूप निखरने दो, फागुन का रंग बिखरने दो। प्रकृति दुल्हन का रूप धार जब स्नेह सुधा बरसाएगी, शस्य श्यामला धरती माता घर घर खुशहाली है। आंसुओं से लिखा औरत का मुकद्दर क्यों है? उम्र भर दिए जिसने औरों को, औरों के आंसू हंसकर, उसकी आंखों में आंसुओं का समंदर क्यों है? आदमी जितना भी बढ़कर बुरा हो, लेकिन समझा जाता सदा औरत से बेहतर क्यों है? पकड़कर उंगली बनाती जो सफर को आसान, उसी की जिंदगी में कांटों भरा सफर क्यों है?
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।